ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਨਾ ਬੰਦ ਕਰੋ। ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। 86 ਦੇ ਸ਼ਹੀਦਾਂ ਨੂੰ ਲਾਲ ਅਮਰ ਰਹਿਣ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਕਿ ਜਦੋਂ ਦੇ ਆਪਾਂ ਜਥੇਬੰਦੀ 'ਚ ਜੁੜੇ ਹਾਂ, ਇੱਕ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਜਿਨ੍ਹਾਂ ਨੂੰ ਆਮ ਪਿੰਡਾਂ 'ਚ ਜਥੇਬੰਦੀਆਂ ਨੂੰ ਆਮ ਸਮਝਿਆ ਵੀ ਕਾਮਰੇਡ ਕਹਿੰਦੇ ਨੇ ਲੋਕ, ਪਰ ਆਪਣੇ ਕੋਈ ਚੰਗੇ ਕੰਮ ਨਹੀਂ ਇਹਨਾਂ ਨੂੰ ਦੇਖੇ ਜਾਂਦੇ। ਆਪਾਂ ਹਰ ਸਾਲ ਇੱਥੇ ਜਿਹੜਾ ਹੈਗਾ ਬਲੈਕ ਡੇ ਮਨਾਉਂਦੇ ਆ ਬਲੂ ਸਟਾਰ ਦੇ ਸੰਬੰਧ ਦੇ ਵਿੱਚ। ਇੱਥੇ ਅੱਜ ਵੀ ਆਪਾਂ ਇਹ ਮਨਾਉਣ ਵਾਸਤੇ ਆਏ ਆ। 1984 ਜਦੋਂ ਕਿ ਉੱਥੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਸੀਗੇ, ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋਏ ਸੀਗੇ, ਕਿਉਂਕਿ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਜਿਹੜੀ ਗਿਣਤੀ ਘੱਟ ਗਿਣਤੀ ਦੇ, ਆਪਾਂ ਨੂੰ ਘੱਟ ਗਿਣਤੀ ਦੇ ਕਹਿ ਦਿੰਦੇ ਨੇ ਵੈਸੇ, ਪਰ ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਗਿਣਤੀ ਦੇ ਲੱਗਦੇ ਆ। ਗਿਣਤੀ 'ਚ ਆਪਾਂ ਵੀ ਉੱਥੇ ਅਟੈਕ ਕਰਨਾ ਹੈ। ਜਰਨੈਲ ਸਿੰਘ ਭਿੰਡਰਾਂਵਾਲੇ ਦਾ ਆਪਦਾ ਕੋਈ ਮਤੇ ਸੀਗੇ ਜਿਹੜੇ ਆਪਾਂ ਨੇ ਪੰਜਾਬ, ਜਿਵੇਂ ਡਾਕਟਰ ਸਾਹਿਬ ਦੱਸ ਕੇ ਹੋਏ ਨੇ, ਅਨੰਦਪੁਰ ਦੇ ਦਾ ਨਿਕਲਿਆ ਪਿਆ ਵੀ ਉੱਥੇ ਇੱਕ ਨੀਵੀਂ ਜਗ੍ਹਾ ਸੀਗੀ, ਨਾਲੀ ਦੇ ਵਿੱਚੋਂ ਦੀ ਖੂਨ ਜਾ ਰਿਹਾ ਸੀ। ਅਸੀਂ ਕਹਿੰਦੇ ਉਹੀ ਉੱਥੋਂ ਨਾ ਚੂਲੀ ਭਰ ਕੇ ਪੀ ਲੈਂਦੇ, ਮੂੰਹ ਗਿੱਲਾ ਕਰ ਲੈਂਦੇ। ਜਿਹੜਾ ਉੱਥੇ ਪਾਣੀ ਦਾ ਅੱਧ ਮਰੇ ਕਰਕੇ ਮਰੇ ਨੇ ਉੱਥੇ ਭੁੱਖ ਦੇ ਤੋੜੇ ਤੇ ਪਿਆਸ ਦੇ ਤੋੜੇ, ਕਿਉਂਕਿ ਗਰਮੀ ਅੱਜ ਦੇਖੋ ਵੀ ਅੱਜ ਵੀ ਰਾਤ ਬਾਰਿਸ਼ ਹੋਣ ਕਰਕੇ ਥੋੜਾ ਜਿਹਾ ਮੌਸਮ ਸਹੀ ਹੋਇਆ। ਇੰਨੀ ਗਰਮੀ ਸੀਗੀ ਕਿ ਅੱਜ ਇੰਨੇ ਲੋਕਾਂ ਨੂੰ ਫੜ ਫੜ ਕੇ ਜਿਹੜੇ ਮੱਥਾ ਟੇਕਣ ਗਏ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਇਹਨਾਂ ਨੂੰ ਖਿੱਚ ਕੇ ਇੱਕ ਪਾਸੇ ਸਿੱਟੋ, ਪੱਲੀਆਂ ਤੇ ਸਿੱਟ ਕੇ ਉਹਨਾਂ ਦਾ ਬੁਰਾ ਹਾਲ ਕਰਿਆ ਗਿਆ।
ਖਿਚੜੀ ਦੀ ਸਰਕਾਰ 'ਚ ਫੇਰ ਮੋਦੀ ਨੂੰ ਚੁਣ ਰਹੇ ਨੇ। ਇਹਨੇ ਵੀ ਆਪਣੇ
ਥੋੜਾ ਜਿਹਾ ਲਾਭ ਸਿੰਘ ਜੀ।
ਨਾ ਧੁੱਪ ਨਾ ਛਾਂ।
ਰਾਸ਼ਟਰਪਤੀ ਦੇ ਨਾਂ ਜੀ ਮੰਗ ਪੱਤਰ ਸਾਡਾ ਹੈ ਤੇ ਵਿੱਚ ਆਏ ਆ ਜੀ।
ਬਸ ਠੀਕ, ਇੱਕ ਮਿੰਟ।
ਖਜ਼ਾਨਾ ਮੰਤਰੀ ਉਹ ਵੀ ਸਟੇਜ ਤੇ
ਅੱਜ ਜੀ ਅਸੀਂ ਜੋ ਅੱਜ ਤੋਂ 40 ਸਾਲ ਪਹਿਲਾਂ 84 ਚ 1 ਜੂਨ ਤੋਂ 6 ਜੂਨ ਤੱਕ ਦਰਬਾਰ ਸਾਹਿਬ ਤੇ ਦਿੱਲੀ ਦੀ ਹਕੂਮਤ ਨੇ ਅਟੈਕ ਕੀਤਾ ਸੀਗਾ।
ਉਹਨਾਂ ਦੀ ਗੱਲ
ਅਸੀਂ ਸਮਝਦੇ ਹਾਂ ਵੀ ਇੱਕ ਧਾਰਮਿਕ ਥਾਂ ਤੇ ਜਿਹੜਾ ਅਟੈਕ ਐਵੇਂ ਕਰਨਾ ਵਾ, ਇਹ ਜਿਹੜਾ ਵਾ ਇਹ ਗਲਤ ਸੀਗਾ। ਅਸੀਂ ਇਹ ਮੰਗ ਕਰਦੇ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ ਵੀ ਇਹਦੇ ਨਾਲ ਜਿਹੜਾ ਵਾ ਬੇਗਾਨੇਪਣ ਦੀ ਭਾਵਨਾ ਗਈ ਹੈ, ਇੱਕ ਦੂਜੇ ਨਾਲ ਦੂਰ ਹੋਣ ਦੀ ਭਾਵਨਾ ਗਈ ਹੈ ਤੇ ਬਹੁਤ ਗਲਤ ਕੰਮ ਕੀਤਾ ਗਿਆ ਸੀ। ਇਸ ਕਰਕੇ ਇਹਦੇ ਲਈ ਪਾਰਲੀਮੈਂਟ ਵਿੱਚ ਜਿਹੜਾ ਵਾ ਮਾਫੀ ਮੰਗੀ ਜਾਵੇ। ਅੱਜ ਅਸੀਂ ਮੰਗ ਪੱਤਰ ਜਿਹੜਾ ਵਾ ਬਕਾਇਦਾ ਅਸੀਂ ਐਸਡੀਐਮ ਰਾਹੀਂ ਤੇ ਡੀਸੀ ਰਾਹੀਂ ਜਿਹੜਾ ਵਾ ਰਾਸ਼ਟਰਪਤੀ ਨੂੰ ਭੇਜ ਰਹੇ ਹਾਂ। ਦਿੱਲੀ 'ਚ ਜਿਹੜਾ ਕਤਲੇਆਮ ਹੋਇਆ ਸੀਗਾ, ਉਹਦੇ ਖਿਲਾਫ ਵੀ ਅਸੀਂ ਸਮਝਦੇ ਹਾਂ ਵੀ ਜਾਣ ਬੁੱਝ ਕੇ ਇਹ ਜਿਹੜਾ ਵਾ ਉਦੋਂ ਕਰਵਾਇਆ ਗਿਆ ਹੈਗਾ। ਉਹਦੀ ਵੀ ਪਾਰਲੀਮੈਂਟ 'ਚ ਮਾਫੀ ਮੰਗੀ ਤੇ ਜਿਹੜੇ ਬਾਹਰ ਰਹਿ ਗਏ ਆ ਦੋਸ਼ੀ ਜਿਨ੍ਹਾਂ ਨੇ ਕਤਲੇਆਮ ਕੀਤਾ ਵਾ, ਉਹਨਾਂ ਨੂੰ ਜਿਹੜਾ ਵਾ ਸਜ਼ਾਵਾਂ ਦਿੱਤੀਆਂ ਜਾਣ। ਨਾਲ ਜਿਨ੍ਹਾਂ ਨੇ ਪੂਰੀਆਂ ਸਜ਼ਾਵਾਂ ਕਰ ਲਈਆਂ ਨੇ ਸਿੱਖ ਕੈਦੀ ਤੇ ਹੋਰ ਹਿੰਦੁਸਤਾਨ 'ਚ ਜਿਹੜੇ ਬਾਕੀ ਕੈਦੀ ਨੇ ਜਿਨ੍ਹਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ।
ਜੀ, ਅੱਜ ਤੋਂ 40 ਸਾਲ ਪਹਿਲਾਂ ਜੋ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਬਲੂ ਸਟਾਰ ਦੇ ਨਾਂ ਤੇ 1 ਜੂਨ ਤੋਂ ਲੈ ਕੇ 6 ਜੂਨ ਤੱਕ ਮਨਾਇਆ ਜਾਂਦਾ ਹੈ। ਅਸੀਂ ਉਹਦੇ ਅੱਜ 6 ਜੂਨ ਦਿਨ ਰੱਖਿਆ, ਉਹਦੇ ਹੱਕ 'ਚ ਆਏ ਹਾਂ ਵੀ ਜਿਹੜਾ ਉਸ ਟਾਈਮ ਹੋਇਆ ਸੀ, ਇਹ ਬਹੁਤ ਗਲਤ ਹੋਇਆ ਸੀ। ਕੇਂਦਰ ਦੀ ਸਰਕਾਰ ਨੂੰ ਅਸੈਂਬਲੀ ਦੇ ਵਿੱਚ ਇਹਦੀ ਮਾਫੀ ਮੰਗਣੀ ਚਾਹੀਦੀ ਹੈ ਵੀ ਸਾਡੇ ਤੋਂ ਉਸ ਟਾਈਮ ਜਿਹੜੀ ਮੌਜੂਦਾ ਜੋ ਵੀ ਸਰਕਾਰ ਸੀਗੀ ਉਸ ਟਾਈਮ ਵੀ ਉਹਦੀ ਅਸੀਂ ਮਾਫੀ ਚਾਹੁੰਦੇ ਹਾਂ ਵੀ ਉਹ ਗਲਤ, ਬਹੁਤ ਜ਼ਿਆਦਾ ਗਲਤ ਕੀਤਾ ਸੀਗਾ, ਕਿਉਂਕਿ ਇਹਦੇ ਨਾਲ ਉਸ ਟਾਈਮ ਦਾ ਖਿਲਾਰਾ ਖਿੱਲਰਿਆ ਹਜੇ ਤੱਕ ਨਹੀਂ ਸੰਭਰਿਆ। ਜਾਂ ਧਰਮਾਂ ਦੇ ਵਿੱਚ ਲੋਕ ਵੰਡੇ ਗਏ ਨੇ, ਹਿੰਦੂ ਸਿੱਖ ਦਾ ਪਾੜਾ ਪੈ ਗਿਆ। ਇਸ ਕਰਕੇ ਜਿਹੜਾ ਸਰਕਾਰਾਂ ਦਾ ਖਿਲਾਇਆ ਹੋਇਆ ਖਿਲਾਰਾ ਹਜੇ ਤੱਕ ਵੀ ਸੈੱਟ ਨਹੀਂ ਆ ਰਿਹਾ। ਅਸੀਂ ਦੁਬਾਰਾ ਫੇਰ ਸਰਕਾਰਾਂ ਨੂੰ ਕਹਿੰਦੇ ਹਾਂ ਕਿ ਇਹਦੀ ਮਾਫੀ ਮੰਗੋ, ਕਿਉਂਕਿ ਤੁਹਾਡੀਆਂ ਸਰਕਾਰਾਂ ਨੇ ਇਹ ਬਹੁਤ ਗਲਤ ਕੀਤਾ ਸੀ।
ਅੱਜ ਦਾ ਜਿਹੜਾ ਮੈਟਰ ਹੈ, ਅੱਜ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਸਾਰੇ ਜ਼ਿਲ੍ਹਾ ਹੈੱਡਕੁਆਟਰ ਤੇ ਤਹਿਸੀਲ ਪੱਧਰ ਤੇ ਕਾਲੀਆਂ ਪੱਟੀਆਂ ਲੈ ਕੇ, ਕਾਲੇ ਝੰਡੇ ਲੈ ਕੇ ਇਹ ਰੋਸ ਵਿਖਾਵਾ ਕੀਤਾ ਗਿਆ, ਜੋ 84 ਦੇ ਵਿੱਚ ਸਾਡੇ ਧਾਰਮਿਕ ਸਥਾਨ ਦਰਬਾਰ ਸਾਹਿਬ ਤੇ ਦਿੱਲੀ ਦੀ ਹਕੂਮਤ ਨੇ ਗੋਲੀਆਂ ਲੈ ਕੇ, ਬੜੇ ਵੱਡੇ ਐਟਮ ਬੰਬ ਲੈ ਕੇ ਉਹ 'ਤੇ ਹਮਲਾ ਕੀਤਾ ਗਿਆ, ਢਾਹਿਆ ਗਿਆ। ਉਹਦੇ ਵਿੱਚ ਸੈਂਕੜੇ ਜਿਹੜੇ ਸਾਡੇ ਸ਼ਰਧਾਲੂ ਤੇ ਉੱਥੇ ਸ਼ਹੀਦ ਕੀਤੇ ਗਏ ਨੇ। ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਰੋਸ ਮਾਰਚ, ਰੋਸ ਧਰਨਾ ਦੇ ਰਹੇ ਹਾਂ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜਿਹੜਾ ਮਾਨਯੋਗ ਭਾਰਤ ਦੇ ਰਾਸ਼ਟਰਪਤੀ ਦੇ ਨਾਮ ਤੇ ਜੋ 1984 ਵਿੱਚ 6 ਜੂਨ ਨੂੰ ਘੱਲੂਘਾਰਾ ਹੋਇਆ, ਬਲੂ ਸਟਾਰ ਆਪਰੇਸ਼ਨ, ਉਹਦੇ ਸੰਬੰਧ 'ਚ ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ, ਇਹ ਅਸੀਂ ਆਪਣੇ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਭੇਜ ਦਿੱਤਾ ਜਾਊਗਾ ਜੀ।